ਦੋਸਤੋ, ਅੰਮ੍ਰਿਤਸਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਸਵੇਰ ਦਾ ਸਮਾਂ ਹੈ। ਸੰਗਤਾਂ ਆਪੋ ਆਪਣੇ ਘਰਾਂ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆ ਰਹੀਆਂ ਸਨ। ਇਹਨਾਂ ਸੰਗਤਾਂ ਦੇ ਵਿੱਚ ਕਈ ਲੋਕ ਗੁਰਦੁਆਰਾ ਸਾਹਿਬ ਚੱਲ ਰਹੀ ਉਗਰਾਹੀ ਦੇ ਵਿੱਚ ਹਿੱਸਾ ਪਾਉਣ ਦੇ ਲਈ ਆਏ ਸਨ। ਕੁਝ ਲੋਕ ਮਾਇਆ ਦਾ ਦਾਨ ਕਰ ਰਹੇ ਸਨ, ਕੁਝ ਲੋਕ ਇੱਥੇ ਕਣਕ ਦੇ ਕੇ, ਕਣਕ ਦੇ ਗੱਟੇ, ਕਣਕ ਦੀਆਂ ਬੋਰੀਆਂ ਦੇ ਕੇ ਆਪਣਾ ਦਸਵੰਧ ਕੱਢ ਰਹੇ ਸਨ ਤੇ ਇਸ ਦੇ ਨਾਲ ਇੱਕ ਵੱਡਾ ਕਿਸਾਨ ਆਪਣੀ ਟਰੈਕਟਰ ਟਰੈਲੀ ਨਾਲ ਲੈ ਕੇ ਕੁਝ ਕਣਕ ਦੀਆਂ ਬੋਰੀਆਂ ਵਿੱਚ ਰੱਖ ਕੇ ਤੇ ਆਪਣੇ ਜਵਾਨ ਬੇਟੇ ਨਾਲ ਗੁਰਦੁਆਰਾ ਸਾਹਿਬ ਦੇ ਗੇਟ ਅੱਗੇ ਰੁਕਿਆ। ਉਸਦੇ ਚਿਹਰੇ ਤੇ ਇੱਕ ਗੌਰਵ ਸਾਫ਼ ਝਲਕ ਰਿਹਾ ਸੀ। ਹੋਵੇ ਵੀ ਕਿਉਂ ਨਾ, ਆਖਿਰਕਾਰ ਇੱਕ ਸੌ ਪੈਂਤੀ ਕਿੱਲੇ ਜ਼ਮੀਨ ਦਾ ਇਕੱਲਾ ਮਾਲਕ ਸੀ, ਪਿੰਡ ਦਾ ਸਭ ਤੋਂ ਵੱਡਾ ਨੰਬਰਦਾਰ। ਪਰ ਜਿਵੇਂ ਹੀ ਉਸਨੇ ਗੇਟ ਦੇ ਬਾਹਰ ਇੱਕ ਔਰਤ ਨੂੰ ਦੇਖਿਆ, ਉਸ ਦੀਆਂ ਧੜਕਣਾਂ ਰੁਕੀਆਂ। ਉਹ ਔਰਤ ਜ਼ਮੀਨ ਤੇ ਇੱਕ ਫਟਿਆ ਹੋਇਆ ਚਾਦਰ ਵਿਛਾ ਕੇ ਬੈਠੀ ਸੀ। ਉਸ ਦੀ ਸਲਵਾਰ ਕਮੀਜ਼ ਧੂੜ ਦੇ ਨਾਲ ਭਰੀ ਹੋਈ ਸੀ ਤੇ ਉਸ ਦੇ ਸਾਹਮਣੇ ਇੱਕ ਛੋਟਾ ਜਿਹਾ ਡੱਬਾ ਰੱਖਿਆ ਸੀ, ਜਿਸ ਵਿੱਚ ਪੰਜ ਦਸ ਰੁਪਏ ਦੇ ਸਿੱਕੇ ਖਣਕ ਰਹੇ ਸਨ। ਖਿਡੌਣੇ ਵੇਚ ਰਹੀ ਸੀ, ਪਲਾਸਟਿਕ ਦੀਆਂ ਛੋਟੀਆਂ ਗੁੱਡੀਆਂ, ਗੇਂਦਾਂ ਤੇ ਰੰਗ ਬਿਰੰਗੇ ਫੁੱਲ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਟੁੱਟ ਭੱਜ ਸੀ, ਜਿਵੇਂ ਉਹ ਘੰਟਿਆਂ ਤੋਂ ਬੱਚਿਆਂ ਨੂੰ ਬੁਲਾ ਕੇ ਥੱਕ ਗਈ ਹੋਵੇ। "ਖਿਡੌਣੇ ਲੈ ਲਿਓ, ਪੰਜਾਹ ਦਾ ਇੱਕ, ਖਿਡੌਣੇ ਲੈ ਲਿਓ।" ਉਸ ਦੀ ਆਵਾਜ਼ ਹਵਾ ਦੇ ਵਿੱਚ ਵਾਰ-ਵਾਰ ਗੂੰਜ ਰਹੀ ਸੀ। ਉਸ ਕਿਸਾਨ ਨੇ ਆਪਣੀ ਟਰੈਕਟਰ ਟਰਾਲੀ ਰੋਕੀ ਤੇ ਉਸ ਦੀਆਂ ਅੱਖਾਂ ਉਸ ਔਰਤ ਵੱਲ ਜੰਮ ਗਈਆਂ। ਉਸ ਦਾ ਦਿਲ ਵਾਰ-ਵਾਰ ਤੇਜ਼ੀ ਨਾਲ ਧੜਕਣ ਲੱਗਿਆ। ਇਹ ਤਾਂ ਉਹ ਜਿਹੀ ਲੱਗਦੀ ਹੈ, ਉਸਨੇ ਮਨ ਹੀ ਮਨ ਸੋਚਿਆ। ਉਸ ਦੀਆਂ ਉਂਗਲਾਂ ਟਰੈਕਟਰ ਦੇ ਸਟੀਅਰਿੰਗ ਨੂੰ ਸਖ਼ਤੀ ਨਾਲ ਫੜ ਗਈਆਂ। ਉਸਨੇ ਆਪਣੇ ਬੇਟੇ ਨੂੰ ਕਿਹਾ, "ਤੂੰ ਟਰਾਲੀ ਅੰਦਰ ਲੈ ਜਾ, ਮੈਂ ਇੱਕ ਮਿੰਟ ਵਿੱਚ ਆਇਆ।" ਉਹ ਕਿਸਾਨ ਟਰੈਕਟਰ ਤੋਂ ਉਤਰਿਆ ਤੇ ਹੌਲੀ-ਹੌਲੀ ਉਸ ਔਰਤ ਵੱਲ ਵਧਿਆ। ਉਸ ਦੇ ਪੈਰ ਭਾਰੀ ਹੋ ਰਹੇ ਸਨ, ਜਿਵੇਂ ਉਹ ਕਿਸੇ ਡਰਾਉਣੇ ਸੱਚ ਦਾ ਸਾਹਮਣਾ ਕਰਨ ਜਾ ਰਿਹਾ ਹੋਵੇ। ਜਿਵੇਂ ਹੀ ਉਹ ਉਸ ਦੇ ਨੇੜੇ ਪਹੁੰਚਿਆ ਤਾਂ ਉਸ ਔਰਤ ਨੇ ਸਿਰ ਚੁੱਕ ਕੇ ਉਸ ਵੱਲ ਦੇਖਿਆ। ਉਸ ਦੀਆਂ ਨਜ਼ਰਾਂ ਮਿਲੀਆਂ ਤੇ ਇੱਕ ਪਲ ਜਿਵੇਂ ਹੀ ਸਮਾਂ ਰੁਕ ਗਿਆ ਹੋਵੇ। ਉਸ ਔਰਤ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਇੱਕ ਪਹਿਚਾਣ, ਇੱਕ ਦਰਦ ਤੇ ਇੱਕ ਗੁੱਸਾ। "ਤੁਸੀਂ ਇੱਥੇ ਕੀ ਕਰ ਰਹੇ ਹੋ?" ਉਸ ਔਰਤ ਨੇ ਹੌਲੇ ਜਿਹੀ ਆਵਾਜ਼ ਵਿੱਚ ਪੁੱਛਿਆ, ਜਿਵੇਂ ਉਸਨੂੰ ਗੁਰਸਿੱਖ ਕਿਸਾਨ, ਇੱਕ ਸੌ ਪੈਂਤੀ ਕਿੱਲੇ ਜ਼ਮੀਨਾਂ ਮਾਲਕ ਇੱਕਦਮ ਅਚਾਨਕ ਰੁਕ ਗਿਆ ਹੋਵੇ। ਆਖਿਰਕਾਰ ਕੀ ਸੀ ਉਸ ਔਰਤ ਦਾ ਸੰਬੰਧ ਉਸ ਬੰਦੇ ਨਾਲ? ਸੱਚ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਲੇਕਿਨ ਇਸ ਤੋਂ ਬਾਅਦ ਜੋ ਹੋਇਆ, ਉਹ ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲਾ ਸੀ। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ।
ਦਰਅਸਲ ਇੱਕ ਕਿਸਾਨ ਜਗਸੀਰ ਸਿੰਘ, ਪਿੰਡ ਦਾ ਨੰਬਰਦਾਰ, ਇੱਕ ਸੌ ਪੈਂਤੀ ਕਿੱਲੇ ਜ਼ਮੀਨ, ਚਾਰ ਟਰੈਕਟਰ ਤੇ ਇੱਕ ਵੱਡਾ ਮਹਿਲਾਂ ਵਰਗਾ ਘਰ, ਇਹ ਸਭ ਉਸਦੀ ਮਿਹਨਤ ਦੀ ਕਮਾਈ ਸੀ। ਜਗਸੀਰ ਸਿੰਘ ਦੀ ਸ਼ਾਨ ਪਿੰਡ ਦੇ ਵਿੱਚ ਦੂਰ-ਦੂਰ ਤੱਕ ਫੈਲੀ ਸੀ। ਜਦੋਂ ਉਹ ਆਪਣੀ ਟਰੈਕਟਰ ਟਰਾਲੀ ਲੈ ਕੇ ਪਿੰਡ ਦੀਆਂ ਗਲੀਆਂ ਵਿੱਚੋਂ ਨਿਕਲਦਾ, ਤਾਂ ਸਾਰੇ ਬੱਚੇ ਉਸ ਨੂੰ ਨੰਬਰਦਾਰ ਅੰਕਲ ਕਹਿ ਕੇ ਬੁਲਾਉਂਦੇ। ਉਸ ਦਾ ਬੇਟਾ ਗੁਰਮੀਤ ਅੰਮ੍ਰਿਤਸਰ ਦੇ ਇੱਕ ਵਧੀਆ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਉਸ ਦੀ ਮਾਂ ਮਨਜੀਤ ਕੌਰ ਹੁਣ ਆਰਾਮ ਦੀ ਜ਼ਿੰਦਗੀ ਜੀ ਰਹੀ ਸੀ। ਪਰ ਜਗਸੀਰ ਦੀ ਜ਼ਿੰਦਗੀ ਹਮੇਸ਼ਾ ਇਹੋ ਜਿਹੀ ਨਹੀਂ ਸੀ। ਵੀਹ ਸਾਲ ਪਹਿਲਾਂ ਜਦੋਂ ਉਸ ਦੇ ਪਿਓ ਦੀ ਮੌਤ ਹੋਈ ਸੀ, ਤਾਂ ਉਸ ਦੇ ਨਾਮ ਸਿਰਫ਼ ਦਸ ਕੁ ਕਿੱਲੇ ਜ਼ਮੀਨ ਤੇ ਇੱਕ ਟੁੱਟਿਆ-ਫੁੱਟਿਆ ਘਰ ਸੀ। ਉਸ ਦੀ ਮਾਂ ਨੇ ਖੇਤਾਂ ਵਿੱਚ ਮਜ਼ਦੂਰੀ ਕੀਤੀ ਸੀ ਅਤੇ ਜਗਸੀਰ ਨੇ ਚੌਦਾਂ ਸਾਲ ਦੀ ਉਮਰ ਵਿੱਚ ਹੀ ਖੇਤੀ ਦਾ ਕੰਮ ਸੰਭਾਲ ਲਿਆ ਸੀ। ਉਹ ਸਵੇਰੇ-ਸਵੇਰੇ ਚਾਰ ਵਜੇ ਉੱਠ ਪੈਂਦਾ ਤੇ ਖੇਤਾਂ ਵਿੱਚ ਹਲ ਵਾਹੁੰਦਾ ਤੇ ਰਾਤ ਦੇ ਦਸ ਵਜੇ ਤੱਕ ਘਰੇ ਪਰਤਦਾ। ਉਸ ਦੀਆਂ ਹਥੇਲੀਆਂ ਤੇ ਗੋਡਿਆਂ ਵਿੱਚ ਛਾਲੇ ਪੈ ਗਏ ਸਨ, ਪਰ ਉਸਨੇ ਹਾਰ ਨਹੀਂ ਮੰਨੀ ਸੀ। ਜਗਸੀਰ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ ਜਦੋਂ ਉਸ ਦੀ ਸ਼ਾਦੀ ਸਿਮਰਜੀਤ ਨਾਲ ਹੋਈ। ਇੱਕ ਗਰੀਬ ਪਰਿਵਾਰ ਦੀ ਸੀ, ਪਰ ਉਸ ਦੀ ਮਿਹਨਤ ਤੇ ਸਮਝਦਾਰੀ ਨੇ ਜਗਸੀਰ ਦੀ ਜ਼ਿੰਦਗੀ ਨੂੰ ਸੰਵਾਰ ਦਿੱਤਾ। ਉਹ ਦੋਵੇਂ ਮਿਲ ਕੇ ਸਵੇਰੇ ਚਾਰ ਵਜੇ ਖੇਤਾਂ ਵਿੱਚ ਜਾਂਦੇ, ਫਸਲਾਂ ਦੀ ਸੰਭਾਲ ਕਰਦੇ ਤੇ ਰਾਤ ਨੂੰ ਥੱਕੇ-ਹਾਰੇ ਘਰ ਵਾਪਸ ਆਉਂਦੇ। ਸਿਮਰਜੀਤ ਨੇ ਘਰ ਦਾ ਹਰ ਖਰਚਾ ਸੰਭਾਲਿਆ। ਉਹ ਆਪਣੀ ਸੱਸ ਮਨਜੀਤ ਕੌਰ ਦੀ ਸੇਵਾ ਕਰਦੀ ਤੇ ਜਗਸੀਰ ਨੂੰ ਨਵੇਂ ਖੇਤੀ ਦੇ ਤਰੀਕੇ ਸਿੱਖਣ ਲਈ ਉਤਸ਼ਾਹਿਤ ਕਰਦੀ। ਇੱਕ ਦਿਨ ਜਦੋਂ ਜਗਸੀਰ ਨੂੰ ਇੱਕ ਨਵਾਂ ਟਰੈਕਟਰ ਖਰੀਦਣ ਦੀ ਲੋੜ ਸੀ, ਤਾਂ ਸਿਮਰਜੀਤ ਨੇ ਆਪਣੇ ਵਿਆਹ ਦੇ ਸਾਰੇ ਗਹਿਣੇ ਵੇਚ ਦਿੱਤੇ। "ਜਗਸੀਰ, ਇਹ ਗਹਿਣੇ ਮੇਰੇ ਕਿਸੇ ਕੰਮ ਦੇ ਨਹੀਂ। ਜੇ ਇਹ ਟਰੈਕਟਰ ਸਾਡੀ ਜ਼ਿੰਦਗੀ ਬਦਲ ਸਕਦਾ ਹੈ, ਤਾਂ ਇਹ ਗਹਿਣਿਆਂ ਤੋਂ ਵੱਡੀ ਗੱਲ ਹੈ," ਸਿਮਰਜੀਤ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਉਸ ਟਰੈਕਟਰ ਨੇ ਸੱਚਮੁੱਚ ਜਗਸੀਰ ਦੀ ਜ਼ਿੰਦਗੀ ਬਦਲ ਦਿੱਤੀ ਸੀ। ਉਸ ਟਰੈਕਟਰ ਨੇ ਸੱਚਮੁੱਚ ਹੀ ਅਜਿਹਾ ਕਰ ਦਿਖਾਇਆ ਸੀ ਜੋ ਉਹ ਪਹਿਲਾਂ ਸੋਚ ਰਿਹਾ ਸੀ। ਉਸਨੇ ਹੌਲੀ-ਹੌਲੀ ਜ਼ਮੀਨ ਵਧਾਈ, ਨਵੇਂ ਬੀਜ ਅਤੇ ਖਾਦ ਦੀ ਵਰਤੋਂ ਕੀਤੀ ਤੇ ਪਿੰਡ ਦਾ ਹੌਲੀ-ਹੌਲੀ ਸਭ ਤੋਂ ਵੱਡਾ ਕਿਸਾਨ ਬਣ ਗਿਆ। ਪਰ ਜਗਸੀਰ ਦੀ ਸਫਲਤਾ ਦੀ ਕੀਮਤ ਉਸਦੀ ਸ਼ਾਦੀ ਨੂੰ ਚੁਕਾਉਣੀ ਪਈ। ਜਗਸੀਰ ਦੀ ਮਾਂ ਮਨਜੀਤ ਕੌਰ ਨੂੰ ਸਿਮਰਜੀਤ ਕਦੇ ਵੀ ਪਸੰਦ ਨਹੀਂ ਸੀ। "ਇਹ ਗਰੀਬ ਘਰ ਦੀ ਲੜਕੀ ਸੀ, ਸਾਡੀ ਨੰਬਰਦਾਰੀ ਦੀ ਇੱਜ਼ਤ ਨਹੀਂ ਸੰਭਾਲ ਸਕਦੀ," ਮਨਜੀਤ ਕੌਰ ਅਕਸਰ ਹੀ ਆਪਣੇ ਬੇਟੇ ਨੂੰ ਕਹਿੰਦੀ। ਜਗਸੀਰ ਦੀ ਜ਼ਮੀਨ ਇੱਕ ਸੌ ਪੈਂਤੀ ਕਿੱਲੇ ਤੱਕ ਪਹੁੰਚ ਗਈ ਤੇ ਉਸਦਾ ਨਾਮ ਪਿੰਡ ਵਿੱਚ ਗੂੰਜਣ ਲੱਗਿਆ, ਤਾਂ ਮਨਜੀਤ ਕੌਰ ਦਾ ਗੁੱਸਾ ਹੋਰ ਵੀ ਵੱਧ ਗਿਆ। ਮਨਜੀਤ ਕੌਰ ਨੇ ਸਿਮਰਜੀਤ ਨੂੰ ਘਰ ਦੇ ਵਿੱਚ ਜ਼ਲੀਲ ਕਰਨਾ ਸ਼ੁਰੂ ਕਰ ਦਿੱਤਾ। "ਤੂੰ ਸਾਡੇ ਘਰ ਦੀ ਰੋਟੀ ਖਾਣ ਵਾਲੀ ਰਹਿ ਗਈ, ਤੇਰੇ ਕਰਕੇ ਸਾਡੀ ਇੱਜ਼ਤ ਖ਼ਰਾਬ ਹੋ ਰਹੀ ਹੈ। ਜੇ ਤੂੰ ਨਾ ਹੁੰਦੀ ਤਾਂ ਨਾ ਤਾਂ ਜਗਸੀਰ ਨੂੰ ਕਿਸੇ ਵੱਡੇ ਘਰ ਦੀ ਲੜਕੀ ਮਿਲ ਜਾਣੀ ਸੀ।" ਮਨਜੀਤ ਕੌਰ ਸਿਮਰਜੀਤ ਨੂੰ ਰੋਜ਼ ਤਾਅਨੇ ਮਾਰਦੀ ਆ।
ਸਿਮਰਜੀਤ ਵਿਚਾਰੀ ਚੁੱਪਚਾਪ ਸਭ ਸਹਿ ਲੈਂਦੀ, ਪਰ ਉਸਦਾ ਵਿਚਾਰੀ ਦਾ ਦਿਲ ਟੁੱਟ ਗਿਆ ਸੀ। ਇੱਕ ਦਿਨ ਮਨਜੀਤ ਕੌਰ ਨੇ ਜਗਸੀਰ ਨੂੰ ਸਖ਼ਤ ਸ਼ਬਦਾਂ ਵਿੱਚ ਕਿਹਾ, "ਮੈਂ ਇਸ ਘਰ ਵਿੱਚ ਇਸ ਔਰਤ ਨਾਲ ਨਹੀਂ ਰਹਿ ਸਕਦੀ। ਜੇ ਤਾਂ ਇਹ ਜਾਵੇਗੀ, ਨਹੀਂ ਮੈਂ ਜਾਵਾਂਗੀ।" ਜਗਸੀਰ ਨੇ ਆਪਣੀ ਮਾਂ ਦੀ ਗੱਲ ਮੰਨ ਲਈ। ਉਸਨੇ ਸਿਮਰਜੀਤ ਨੂੰ ਤਲਾਕ ਦੇਣਾ ਸਹੀ ਸਮਝਿਆ ਤੇ ਵੀਹ ਲੱਖ ਦੇ ਕੇ ਉਸਨੂੰ ਆਪਣੇ ਮਾਪਿਆਂ ਦੇ ਘਰ ਭੇਜ ਦਿੱਤਾ। ਉਸ ਦਿਨ ਸਿਮਰਜੀਤ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਇੱਕ ਵੀ ਸ਼ਬਦ ਨਾ ਕਿਹਾ। ਉਹ ਆਪਣੇ ਛੋਟੇ ਜਿਹੇ ਸਮਾਨ ਨੂੰ ਚੁੱਕ ਕੇ ਘਰੋਂ ਨਿਕਲ ਗਈ। ਜਗਸੀਰ ਨੇ ਉਸਨੂੰ ਜਾਂਦੇ ਹੋਏ ਦੇਖਿਆ, ਪਰ ਉਸਦੀ ਇੱਜ਼ਤ ਅਤੇ ਮਾਂ ਦੀ ਗੱਲ ਨੇ ਉਸਨੂੰ ਰੋਕ ਲਿਆ। ਪਰ ਉਸਦੇ ਦਿਲ ਵਿੱਚ ਇੱਕ ਖਾਲੀਪਣ ਰਹਿ ਗਿਆ। ਉਹ ਅਕਸਰ ਸਿਮਰਜੀਤ ਨੂੰ ਯਾਦ ਕਰਦਾ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਸਿਮਰਜੀਤ ਦੀ ਜ਼ਿੰਦਗੀ ਕਿੱਥੇ ਜਾ ਕੇ ਰੁਕੀ। ਸਿਮਰਜੀਤ ਆਪਣੇ ਮਾਪਿਆਂ ਦੇ ਘਰ ਪਹੁੰਚ ਗਈ, ਪਰ ਉੱਥੇ ਹੀ ਉਸਦੀ ਕਿਸਮਤ ਨੇ ਉਸਦਾ ਸਾਥ ਨਾ ਦਿੱਤਾ। ਉਸਦੇ ਭਰਾ ਜਸਵਿੰਦਰ ਨੇ ਉਸਦੇ ਵੀਹ ਲੱਖ ਰੁਪਏ ਖਰਚ ਕਰ ਦਿੱਤੇ। ਜਸਵਿੰਦਰ ਨੇ ਆਪਣੀ ਸ਼ਾਦੀ ਲਈ ਨਵੀਂ ਗੱਡੀ ਖਰੀਦ ਲਈ ਤੇ ਬਾਕੀ ਦੇ ਪੈਸੇ ਸ਼ਰਾਬ ਅਤੇ ਜੂਏ ਵਿੱਚ ਉਡਾ ਦਿੱਤੇ। ਸਿਮਰਜੀਤ ਦੇ ਭਰਾ ਨੇ ਉਸਨੂੰ ਘਰ ਦੇ ਵਿੱਚ ਰਹਿਣ ਦੀ ਇਜਾਜ਼ਤ ਤਾਂ ਦੇ ਦਿੱਤੀ, ਪਰ ਉਸਦੀ ਭਾਬੀ ਨੇ ਉਸਨੂੰ ਹਰ ਰੋਜ਼ ਤਾਅਨੇ ਮਾਰੇ, "ਤੂੰ ਤਲਾਕਸ਼ੁਦਾ ਹੈਂ, ਸਾਡੇ ਘਰ ਦੀ ਇੱਜ਼ਤ ਖਰਾਬ ਕਰਦੀ ਹੈਂ, ਤੇਰੇ ਕਰਕੇ ਸਾਡੀ ਧੀ ਦੀ ਸ਼ਾਦੀ ਨਹੀਂ ਹੋ ਰਹੀ।" ਆਖਿਰਕਾਰ ਜਸਵਿੰਦਰ ਨੇ ਸਿਮਰਜੀਤ ਨੂੰ ਘਰੋਂ ਕੱਢ ਦਿੱਤਾ। "ਸਾਡੇ ਘਰ ਦੇ ਵਿੱਚ ਤੇਰੇ ਲਈ ਜਗ੍ਹਾ ਨਹੀਂ ਹੈ, ਜਿੱਥੇ ਦਿਲ ਕਰੇ ਉੱਥੇ ਜਾ," ਜਸਵਿੰਦਰ ਨੇ ਗੁੱਸੇ ਵਿੱਚ ਕਿਹਾ। ਸਿਮਰਜੀਤ ਦੇ ਬਾਕੀ ਰਿਸ਼ਤੇਦਾਰਾਂ ਨੇ ਵੀ ਉਸਦਾ ਸਾਥ ਨਾ ਦਿੱਤਾ। ਸਿਮਰਜੀਤ ਨੇ ਆਪਣਾ ਛੋਟਾ ਜਿਹਾ ਥੈਲਾ ਚੱਕਿਆ ਤੇ ਅੰਮ੍ਰਿਤਸਰ ਆ ਗਈ। ਅੰਮ੍ਰਿਤਸਰ ਦੇ ਵਿੱਚ ਇੱਕ ਛੋਟਾ ਜਿਹਾ ਕਿਰਾਏ ਦਾ ਕਮਰਾ ਲਿਆ। ਇੱਕ ਅਜਿਹਾ ਕਮਰਾ ਜਿਸ ਦੀਆਂ ਦੀਵਾਰਾਂ ਟੁੱਟੀਆਂ ਹੋਈਆਂ ਸੀ ਤੇ ਛੱਤ ਤੋਂ ਮੀਂਹ ਦਾ ਪਾਣੀ ਟਪਕਦਾ ਸੀ। ਉਸਨੇ ਖਿਡੌਣੇ ਵੇਚਣ ਦਾ ਕੰਮ ਸ਼ੁਰੂ ਕੀਤਾ। ਹਰ ਰੋਜ਼ ਸਵੇਰੇ ਪੰਜ ਵਜੇ ਉੱਠਦੀ, ਬੱਸ ਸਟੈਂਡਾਂ 'ਤੇ ਜਾ ਕੇ ਜਾਂ ਗੁਰਦੁਆਰਿਆਂ ਦੇ ਬਾਹਰ ਖਿਡੌਣੇ ਵੇਚਦੀ ਤੇ ਰਾਤ ਨੂੰ ਪੰਜ ਸੌ ਛੇ ਸੌ ਰੁਪਏ ਕਮਾ ਕੇ ਪਰਤਦੀ। ਉਸਦੀ ਜ਼ਿੰਦਗੀ ਵਿੱਚ ਕੋਈ ਉਮੀਦ ਨਹੀਂ ਸੀ। ਉਹ ਅਕਸਰ ਆਪਣੇ ਪੁਰਾਣੇ ਦਿਨ ਯਾਦ ਕਰਦੀ, ਜਦੋਂ ਉਹ ਜਗਸੀਰ ਨਾਲ ਖੇਤਾਂ ਦੇ ਵਿੱਚ ਹੱਸਦੀ-ਖੇਡਦੀ ਸੀ, ਜਦੋਂ ਉਹ ਆਪਣੇ ਗਹਿਣੇ ਵੇਚ ਕੇ ਟਰੈਕਟਰ ਖਰੀਦਣ ਲਈ ਪੈਸੇ ਲੈ ਕੇ ਆਈ ਸੀ। ਪਰ ਹੁਣ ਉਸਦੇ ਹੱਥ ਖਾਲੀ ਸਨ ਤੇ ਉਸਦੀ ਜ਼ਿੰਦਗੀ ਵਿੱਚ ਇੱਕ ਹਨੇਰਾ ਸੀ, ਜਿਸ ਵਿੱਚ ਉਹ ਡੁੱਬ ਗਈ ਸੀ। ਉਸ ਸਵੇਰ ਜਦੋਂ ਜਗਸੀਰ ਗੁਰਦੁਆਰੇ ਦੇ ਗੇਟ ਅੱਗੇ ਖੜ੍ਹਾ ਸੀ ਤੇ ਉਸਨੇ ਸਿਮਰਜੀਤ ਨੂੰ ਖਿਡੌਣੇ ਵੇਚਦੇ ਦੇਖਿਆ, ਉਸਦਾ ਦਿਲ ਭਾਰੀ ਹੋ ਗਿਆ। ਸਿਮਰਜੀਤ ਦੀ ਹਾਲਤ ਦੇਖ ਕੇ ਉਸਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਦੀ ਸਲਵਾਰ ਕਮੀਜ਼ ਫਟੀ ਹੋਈ ਸੀ, ਉਸਦੇ ਵਾਲ ਬਿਖਰੇ ਹੋਏ ਸਨ, ਉਸਦੇ ਚਿਹਰੇ 'ਤੇ ਧੂੜ ਦੀ ਇੱਕ ਪਰਤ ਚੜ੍ਹੀ ਹੋਈ ਸੀ। ਉਹ ਇੱਕ ਅਜਿਹੀ ਔਰਤ ਜਿਹੀ ਲੱਗ ਰਹੀ ਸੀ, ਜਿਸ ਨੂੰ ਜ਼ਿੰਦਗੀ ਨੇ ਹਰ ਮੋੜ 'ਤੇ ਠੁਕਰਾਇਆ ਹੋਵੇ। "ਸਿਮਰਜੀਤ, ਤੂੰ ਇੱਥੇ ਕੀ ਕਰ ਰਹੀ ਹੈਂ?" ਜਗਸੀਰ ਨੇ ਹੌਲੇ ਜਿਹੀ ਆਵਾਜ਼ ਵਿੱਚ ਪੁੱਛਿਆ, ਜਿਵੇਂ ਉਸਨੂੰ ਆਪਣੀਆਂ ਅੱਖਾਂ 'ਤੇ ਭਰੋਸਾ ਨਾ ਹੋ ਰਿਹਾ ਹੋਵੇ। ਸਿਮਰਜੀਤ ਨੇ ਉਸ ਵੱਲ ਗੁੱਸੇ ਨਾਲ ਦੇਖਿਆ। "ਮੈਂ ਖਿਡੌਣੇ ਵੇਚ ਰਹੀ ਹਾਂ। ਤੁਹਾਨੂੰ ਕੀ ਫ਼ਰਕ ਪੈਂਦਾ ਹੈ? ਜਾਓ, ਆਪਣੀ ਇੱਕ ਸੌ ਪੈਂਤੀ ਕਿੱਲੇ ਜ਼ਮੀਨ ਸੰਭਾਲੋ, ਮੇਰੇ ਵੱਲ ਨਾ ਦੇਖੋ। ਉਸ ਦੀ ਆਵਾਜ਼ ਵਿੱਚ ਸਖ਼ਤੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਪਾਣੀ ਝਲਕ ਰਿਹਾ ਸੀ। ਜਗਸੀਰ ਨੇ ਸਿਰ ਝੁਕਾ ਲਿਆ। "ਸਿਮਰਜੀਤ, ਮੈਨੂੰ ਨਹੀਂ ਸੀ ਪਤਾ ਕਿ ਤੂੰ ਇਸ ਹਾਲਤ ਦੇ ਵਿੱਚ ਹੈਂ। ਮੈਂ ਸੋਚਿਆ ਵੀ ਨਹੀਂ ਸੀ ਆਪਣੇ ਮਾਪਿਆਂ ਨਾਲ ਖੁਸ਼ ਹੋਵੇਂਗੀ, ਤਾਂ ਹੀ ਤਾਂ ਮੈਂ ਤੈਨੂੰ ਵੀਹ ਲੱਖ ਰੁਪਏ ਦਿੱਤੇ ਸੀ। ਫਿਰ ਤੂੰ ਇਸ ਹਾਲਤ ਦੇ ਵਿੱਚ ਕਿਵੇਂ ਹੈਂ?" ਸਿਮਰਜੀਤ ਨੇ ਤਿੱਖੀ ਨਜ਼ਰ ਨਾਲ ਉਸ ਵੱਲ ਦੇਖਿਆ। "ਤੇਰੇ ਵੀਹ ਲੱਖ ਰੁਪਏ? ਉਹ ਤਾਂ ਮੇਰੇ ਭਰਾ ਨੇ ਖਾ ਲਏ। ਮੇਰੇ ਘਰਦਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਤਾਂ ਇੱਕ ਤਲਾਕਸ਼ੁਦਾ ਔਰਤ ਸੀ, ਤਾਂ ਕਿਸੇ ਨੇ ਮੈਨੂੰ ਸੰਭਾਲਿਆ ਨਹੀਂ। ਮੈਂ ਪਿਛਲੇ ਪੰਜ ਸਾਲਾਂ ਤੋਂ ਇੰਝ ਹੀ ਖਿਡੌਣੇ ਵੇਚ ਰਹੀ ਹਾਂ ਤੇ ਆਪਣਾ ਗੁਜ਼ਾਰਾ ਕਰ ਰਹੀ ਹਾਂ। ਤੇਰੀ ਜ਼ਿੰਦਗੀ ਤਾਂ ਸੁਖੀ ਹੈ ਨਾ? ਤੇਰੀ ਮਾਂ ਖੁਸ਼ ਹੈ, ਜਿਸਨੇ ਮੈਨੂੰ ਘਰੋਂ ਕੱਢਿਆ ਸੀ?" ਜਗਸੀਰ ਦੇ ਦਿਲ ਵਿੱਚ ਇੱਕ ਸੱਟ ਵੱਜੀ। ਉਸਨੂੰ ਅਹਿਸਾਸ ਹੋਇਆ ਕਿ ਉਸਦੀ ਮਾਂ ਦੀ ਗੱਲ ਮੰਨ ਕੇ ਉਸਨੇ ਸਿਮਰਜੀਤ ਨਾਲ ਕਿੰਨੀ ਵੱਡੀ ਗਲਤੀ ਕੀਤੀ ਸੀ। ਉਸਨੇ ਸਿਮਰਜੀਤ ਨੂੰ ਕਿਹਾ, "ਮੈਨੂੰ ਮਾਫ਼ ਕਰ ਦੇ, ਮੇਰੀ ਗਲਤੀ ਸੀ। ਮੈਂ ਤੈਨੂੰ ਇਸ ਹਾਲਤ ਦੇ ਵਿੱਚ ਨਹੀਂ ਛੱਡਦਾ।" ਸਿਮਰਜੀਤ ਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਉਸਨੇ ਦੱਸਿਆ ਕਿ ਜਦੋਂ ਉਸਨੂੰ ਘਰੋਂ ਕੱਢਿਆ ਗਿਆ ਤਾਂ ਉਸਨੇ ਅੰਮ੍ਰਿਤਸਰ ਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਲਿਆ। ਉਹ ਰੋਜ਼ ਸਵੇਰੇ ਪੰਜ ਵਜੇ ਉੱਠਦੀ, ਬੱਸ ਸਟੈਂਡ ਜਾਂ ਗੁਰਦੁਆਰਿਆਂ ਦੇ ਬਾਹਰ ਖਿਡੌਣੇ ਵੇਚਦੀ ਤੇ ਰਾਤ ਨੂੰ ਥੱਕੀ ਹਾਰੀ ਉਸੇ ਹੀ ਟੁੱਟੇ ਹੋਏ ਮਕਾਨ ਵਿੱਚ ਜਾਣਾ ਪੈਂਦਾ। ਉਸਦੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਨਹੀਂ ਸੀ। ਉਹ ਅਕਸਰ ਸੋਚਦੀ, "ਮੈਂ ਜਗਸੀਰ ਲਈ ਸਭ ਕੁਝ ਕੀਤਾ, ਪਰ ਉਸਨੇ ਮੇਰੇ ਨਾਲ ਇਹ ਸਲੂਕ ਕੀਤਾ।" ਜਗਸੀਰ ਨੇ ਸਿਮਰਜੀਤ ਦੀ ਕਹਾਣੀ ਸੁਣੀ ਤੇ ਉਸਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸਨੇ ਸਿਮਰਜੀਤ ਦੇ ਸਾਹਮਣੇ ਬੈਠ ਕੇ ਕਿਹਾ, "ਸਿਮਰਜੀਤ, ਮੈਂ ਬਿਲਕੁਲ ਗਲਤ ਸੀ। ਮੈਂ ਆਪਣੀ ਮਾਂ ਦੀ ਗੱਲ ਮੰਨ ਕੇ ਤੈਨੂੰ ਤਲਾਕ ਦੇ ਦਿੱਤਾ। ਪਰ ਯਕੀਨ ਮੰਨੀਂ, ਮੈਂ ਤੈਨੂੰ ਇਸ ਹਾਲਤ ਦੇ ਵਿੱਚ ਨਹੀਂ ਛੱਡ ਸਕਦਾ। ਮੇਰੇ ਨਾਲ ਘਰ ਚੱਲ, ਮੈਂ ਸਭ ਠੀਕ ਕਰ ਦਿਆਂਗਾ।" ਸਿਮਰਜੀਤ ਨੇ ਗੁੱਸੇ ਨਾਲ ਸਿਰ ਹਿਲਾਇਆ, "ਮੈਂ ਤੇਰੇ ਨਾਲ ਨਹੀਂ ਜਾਵਾਂਗੀ, ਜਗਸੀਰ। ਤੇਰੀ ਮਾਂ ਨੇ ਮੈਨੂੰ ਘਰੋਂ ਕੱਢਿਆ ਸੀ, ਉਹ ਹੁਣ ਮੈਨੂੰ ਨਹੀਂ ਅਪਣਾਏਗੀ ਤੇ ਮੇਰੇ ਵਿੱਚ ਹੁਣ ਐਨੀ ਤਾਕਤ ਵੀ ਨਹੀਂ ਮੈਂ ਤੇਰੇ ਘਰ ਦੀ ਬੇਇੱਜ਼ਤੀ ਸਹਿਵਾਂ। ਮੈਂ ਇੱਥੇ ਖਿਡੌਣੇ ਵੇਚ ਕੇ ਖੁਸ਼ ਹਾਂ।" ਜਗਸੀਰ ਦੇ ਦਿਲ ਵਿੱਚ ਇੱਕ ਤੂਫ਼ਾਨ ਉੱਠ ਰਿਹਾ ਸੀ। ਉਸਨੂੰ ਸਿਮਰਜੀਤ ਦੀ ਗੱਲ ਸੱਚੀ ਲੱਗੀ। ਉਸਨੇ ਸੋਚਿਆ ਕਿ ਜੇ ਮੈਂ ਆਪਣੀ ਮਾਂ ਦੀ ਗੱਲ ਮੰਨ ਕੇ ਆਪਣਾ ਘਰ ਤਬਾਹ ਕਰ ਲਿਆ, ਤਾਂ ਸਿਮਰਜੀਤ ਨੇ ਮੇਰੇ ਲਈ ਸਭ ਕੁਝ ਕੀਤਾ ਸੀ ਤੇ ਉਸਨੂੰ ਇਸ ਹਾਲਤ ਦੇ ਵਿੱਚ ਛੱਡ ਦਿੱਤਾ। ਤੇ ਜਗਸੀਰ ਨੇ ਫੈਸਲਾ ਲਿਆ ਕਿ ਉਹ ਸਿਮਰਜੀਤ ਦੀ ਮਦਦ ਕਰੇਗਾ, ਭਾਵੇਂ ਉਹ ਘਰ ਨਾ ਜਾਵੇ। ਉਸਨੇ ਆਪਣੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਕੱਢੇ ਤੇ ਸਿਮਰਜੀਤ ਦੇ ਹੱਥ ਵਿੱਚ ਰੱਖ ਦਿੱਤੇ। "ਸਿਮਰਜੀਤ, ਇਹ ਪੈਸੇ ਰੱਖ। ਇਸ ਨਾਲ ਤੂੰ ਆਪਣੇ ਲਈ ਇੱਕ ਛੋਟਾ ਜਿਹਾ ਕੰਮ ਸ਼ੁਰੂ ਕਰ ਸਕਦੀ ਹੈਂ। ਮੈਂ ਤੇਰੇ ਲਈ ਹੋਰ ਮਦਦ ਕਰਾਂਗਾ।" ਸਿਮਰਜੀਤ ਨੇ ਪੈਸੇ ਵਾਪਸ ਕਰ ਦਿੱਤੇ। "ਮੈਨੂੰ ਤੇਰੀ ਮਦਦ ਨਹੀਂ ਚਾਹੀਦੀ ਜਗਸੀਰ। ਮੈਂ ਆਪਣੀ ਮਿਹਨਤ ਨਾਲ ਜੀਵਾਂਗੀ। ਤੂੰ ਜਾ, ਆਪਣੀ ਜ਼ਿੰਦਗੀ ਜੀਅ।" ਜਗਸੀਰ ਨੇ ਸਿਰ ਝੁਕਾ ਲਿਆ। ਉਸਨੇ ਸਿਮਰਜੀਤ ਨੂੰ ਇੱਕ ਵਾਰ ਫਿਰ ਗੌਰ ਨਾਲ ਦੇਖਿਆ ਤੇ ਫਿਰ ਗੁਰਦੁਆਰਾ ਸਾਹਿਬ ਵਿੱਚ ਚਲਾ ਗਿਆ। ਪਰ ਉਸਦੇ ਮਨ ਵਿੱਚ ਇੱਕ ਗੱਲ ਪੱਕੀ ਸੀ, ਉਹ ਸਿਮਰਜੀਤ ਨੂੰ ਇਸ ਹਾਲਤ ਦੇ ਵਿੱਚ ਨਹੀਂ ਛੱਡ ਸਕਦਾ ਸੀ। ਜਗਸੀਰ ਘਰ ਪਰਤਿਆ। ਉਸਦੀ ਮਾਂ ਮਨਜੀਤ ਕੌਰ ਘਰ ਦੇ ਵਿਹੜੇ ਵਿੱਚ ਬੈਠੀ ਸੀ। ਜਗਸੀਰ ਨੇ ਉਸਨੂੰ ਸਾਰੀ ਗੱਲ ਦੱਸੀ। "ਮਾਂ, ਮੈਂ ਅੱਜ ਸਿਮਰਜੀਤ ਨੂੰ ਗੁਰਦੁਆਰੇ ਦੇ ਬਾਹਰ ਦੇਖਿਆ। ਉਹ ਖਿਡੌਣੇ ਵੇਚ ਰਹੀ ਸੀ।
ਉਸਦੀ ਹਾਲਤ ਬਹੁਤ ਮਾੜੀ ਹੈ। ਅਸੀਂ ਉਸ ਨਾਲ ਬਹੁਤ ਗਲਤ ਕੀਤਾ ਹੈ। ਮਨਜੀਤ ਕੌਰ ਨੇ ਗੁੱਸੇ ਨਾਲ ਕਿਹਾ, ਉਹ ਗਰੀਬ ਘਰ ਦੀ ਲੜਕੀ ਸੀ, ਉਸਨੇ ਸਾਡੀ ਇੱਜ਼ਤ ਨਹੀਂ ਸੰਭਾਲੀ। ਤੂੰ ਉਸਨੂੰ ਤਲਾਕ ਦੇ ਦਿੱਤਾ, ਇਹ ਸਹੀ ਸੀ। ਹੁਣ ਉਸਦੀ ਗੱਲ ਕਿਉਂ ਕਰਦਾ ਹੈ? ਮਰਨ ਦੇ ਪਰਾਂ ਉਸਨੂੰ। ਜਗਸੀਰ ਨੇ ਪਹਿਲੀ ਵਾਰ ਆਪਣੀ ਮਾਂ ਨੂੰ ਸਖ਼ਤ ਜਵਾਬ ਦਿੱਤਾ, ਮਾਂ, ਇਹ ਇੱਕ ਸੌ ਪੈਂਤੀ ਕਿੱਲੇ ਜ਼ਮੀਨ ਤੇ ਸਾਰੀ ਸੰਪਤੀ ਸਿਮਰਜੀਤ ਦੀ ਮਿਹਨਤ ਦੀ ਦੇਣ ਹੈ। ਉਸਨੇ ਆਪਣੇ ਗਹਿਣੇ ਵੇਚ ਕੇ ਮੇਰਾ ਪਹਿਲਾ ਟਰੈਕਟਰ ਖਰੀਦਿਆ ਸੀ। ਉਸਨੇ ਮੇਰੇ ਨਾਲ ਖੇਤਾਂ ਵਿੱਚ ਮੇਰੇ ਬਰਾਬਰ ਮਿਹਨਤ ਕੀਤੀ ਸੀ। ਤੂੰ ਉਸਨੂੰ ਘਰੋਂ ਕੱਢ ਦਿੱਤਾ ਤੇ ਮੈਂ ਤੇਰੀ ਗੱਲ ਮੰਨ ਕੇ ਬਹੁਤ ਗਲਤ ਕੀਤਾ, ਲੇਕਿਨ ਹੁਣ ਨਹੀਂ। ਹੁਣ ਮੈਂ ਉਸਨੂੰ ਇਸ ਹਾਲਤ ਦੇ ਵਿੱਚ ਨਹੀਂ ਛੱਡ ਸਕਦਾ। ਮਨਜੀਤ ਕੌਰ ਚੁੱਪ ਹੋ ਗਈ। ਉਸਨੂੰ ਵੀ ਅਹਿਸਾਸ ਹੋਇਆ ਕਿ ਉਸ ਸਿਮਰਜੀਤ ਨਾਲ ਗਲਤ ਕੀਤਾ ਸੀ। ਉਸਨੇ ਹੌਲੇ ਜਿਹੀ ਆਵਾਜ਼ ਵਿੱਚ ਕਿਹਾ, ਜੇਕਰ ਤੂੰ ਇਹੀ ਚਾਹੁੰਦਾ ਹੈ ਤਾਂ ਵਾਪਸ ਲੈ ਆ ਉਸਨੂੰ, ਮੈਂ ਉਸਨੂੰ ਅਪਣਾ ਲਵਾਂਗੀ। ਸਿਮਰਜੀਤ ਨੇ ਆਪਣੇ ਖਿਡੌਣੇ ਸਮੇਟੇ ਤੇ ਜਗਸੀਰ ਨਾਲ ਚੱਲਣ ਦੇ ਲਈ ਤਿਆਰ ਹੋ ਗਈ। ਉਸਦੇ ਪੈਰ ਭਾਰੀ ਸਨ, ਜਿਵੇਂ ਉਹ ਅਜਿਹੀ ਰਾਹ 'ਤੇ ਤੁਰ ਗਈ ਹੋਵੇ ਜਿਸਨੂੰ ਉਸਨੇ ਪੰਜ ਸਾਲ ਪਹਿਲਾਂ ਹੀ ਛੱਡ ਦਿੱਤਾ ਸੀ। ਜਗਸੀਰ ਨੇ ਆਪਣੀ ਟਰੈਕਟਰ ਟਰਾਲੀ ਵੱਲ ਇਸ਼ਾਰਾ ਕੀਤਾ ਤੇ ਸਿਮਰਜੀਤ ਨੂੰ ਆਪਣੇ ਨਾਲ ਬਿਠਾ ਲਿਆ। ਟਰੈਕਟਰ ਦੀ ਸੀਟ 'ਤੇ ਬੈਠਦਿਆਂ ਹੀ ਸਿਮਰਜੀਤ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ, ਜਦੋਂ ਉਹ ਜਗਸੀਰ ਨਾਲ ਇਸੇ ਨਾਲ ਖੇਤਾਂ ਦੇ ਵਿੱਚ ਜਾਂਦੀ ਸੀ, ਜਦੋਂ ਦੋਵੇਂ ਹੱਸਦੇ ਸੀ, ਖੇਡਦੇ ਸੀ ਤੇ ਫਸਲਾਂ ਦੀ ਸੰਭਾਲ ਕਰਿਆ ਕਰਦੇ ਸੀ। ਪਰ ਅੱਜ ਉਸਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਡਰ ਸੀ, ਡਰ ਇਸ ਗੱਲ ਦਾ ਕਿ ਉਸਨੂੰ ਫਿਰ ਤੋਂ ਉਹੀ ਬੇਇੱਜ਼ਤੀ ਸਹਿਣੀ ਪਵੇਗੀ। ਜਗਸੀਰ ਨੇ ਟਰੈਕਟਰ ਸਟਾਰਟ ਕੀਤਾ ਤੇ ਉਹ ਪਿੰਡ ਦੀਆਂ ਸੜਕਾਂ ਵੱਲ ਨਿਕਲ ਪਏ। ਰਾਹ ਵਿੱਚ ਉਹ ਦੋਵੇਂ ਚੁੱਪ ਸੀ। ਜਗਸੀਰ ਦੇ ਮਨ ਵਿੱਚ ਸਵਾਲ ਉੱਠੇ ਕਿ ਮੇਰੀ ਮਾਂ ਸੱਚਮੁੱਚ ਸਿਮਰਜੀਤ ਨੂੰ ਅਪਣਾ ਲਵੇਗੀ? ਕੀ ਸਿਮਰਜੀਤ ਮੈਨੂੰ ਮਾਫ਼ ਕਰ ਦੇਵੇਗੀ? ਤੇ ਸਿਮਰਜੀਤ ਸੋਚ ਰਹੀ ਸੀ ਕਿ ਮੈਂ ਸਹੀ ਕਰ ਰਹੀ ਹਾਂ? ਜੇ ਮੇਰੀ ਸੱਸ ਨੇ ਦੁਬਾਰਾ ਮੈਨੂੰ ਜਲੀਲ ਕੀਤਾ ਤਾਂ ਮੈਂ ਕਿੱਥੇ ਜਾਵਾਂਗੀ? ਜਿਵੇਂ ਹੀ ਟਰੈਕਟਰ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਿਆ, ਪਿੰਡ ਵਾਲਿਆਂ ਦੀਆਂ ਨਜ਼ਰਾਂ ਉਹਨਾਂ ਵੱਲ ਉੱਠ ਗਈਆਂ। ਇਹ ਤਾਂ ਨੰਬਰਦਾਰ ਜਗਸੀਰ ਸਿੰਘ ਹੈ, ਪਰ ਇਸ ਦੇ ਨਾਲ ਇਹ ਔਰਤ ਕੌਣ ਹੈ? ਇੱਕ ਬਜ਼ੁਰਗ ਨੇ ਆਪਣੇ ਨਾਲ ਖੜ੍ਹੇ ਆਦਮੀ ਨੂੰ ਪੁੱਛਿਆ। ਇਹ ਤਾਂ ਸਿਮਰਜੀਤ ਕੌਰ ਜਾਪਦੀ ਹੈ, ਪਰ ਇਹ ਵਾਪਸ ਕਿਵੇਂ ਆ ਗਈ? ਇਹਨਾਂ ਦਾ ਤਾਂ ਪੰਜ ਸਾਲ ਪਹਿਲਾਂ ਨਿਬੇੜਾ ਹੋ ਗਿਆ ਸੀ। ਦੂਜੇ ਨੇ ਹੈਰਾਨੀ ਨਾਲ ਜਵਾਬ ਦਿੱਤਾ। ਇਹ ਗੱਲਾਂ ਜੰਗਲ ਦੀ ਅੱਗ ਵਾਂਗ ਫੈਲ ਗਈਆਂ ਸੀ। ਪਿੰਡ ਦੀਆਂ ਔਰਤਾਂ ਆਪਣੇ ਘਰਾਂ ਦੀਆਂ ਛੱਤਾਂ ਤੋਂ ਖੜ੍ਹੇ ਹੋ ਕੇ ਇਹ ਨਜ਼ਾਰਾ ਦੇਖਣ ਲੱਗੀਆਂ। ਜਗਸੀਰ ਦਾ ਘਰ ਪਿੰਡ ਦੇ ਵਿਚਕਾਰ ਸੀ। ਇੱਕ ਵੱਡਾ ਪੱਕਾ ਮਹਿਲ ਵਰਗਾ ਘਰ, ਜਿਸ ਦੇ ਅੱਗੇ ਇੱਕ ਵਿਸ਼ਾਲ ਵੱਡਾ ਵਿਹੜਾ ਸੀ। ਗੇਟ ਦੇ ਨੇੜੇ ਇੱਕ ਵੱਡਾ ਨਿੰਮ ਦਾ ਦਰੱਖਤ ਸੀ। ਜਿਵੇਂ ਹੀ ਟਰੈਕਟਰ ਗੇਟ ਦੇ ਅੰਦਰ ਦਾਖ਼ਲ ਹੋਇਆ, ਮਨਜੀਤ ਕੌਰ ਵਿਹੜੇ ਵਿੱਚ ਖੜ੍ਹੀ ਸੀ। ਉਸਦੇ ਹੱਥ ਦੇ ਵਿੱਚ ਇੱਕ ਥਾਲ ਸੀ। ਉਸਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਗੰਭੀਰਤਾ। ਸਿਮਰਜੀਤ ਨੇ ਟਰੈਕਟਰ ਤੋਂ ਉਤਰਦਿਆਂ ਹੀ ਮਨਜੀਤ ਕੌਰ ਨੂੰ ਦੇਖਿਆ। ਉਸਦਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਸਨੂੰ ਉਹ ਦਿਨ ਯਾਦ ਆ ਗਏ, ਜਦੋਂ ਮਨਜੀਤ ਕੌਰ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਮੈਂ ਇਸ ਘਰ ਦੇ ਵਿੱਚ ਤੇਰੇ ਵਰਗੀ ਗਰੀਬ ਔਰਤ ਨਹੀਂ ਰੱਖ ਸਕਦੀ। ਤੇਰੇ ਕਰਕੇ ਸਾਡੀ ਇੱਜ਼ਤ ਖ਼ਰਾਬ ਹੋ ਰਹੀ ਹੈ। ਮਨਜੀਤ ਕੌਰ ਦੀ ਉਹ ਆਵਾਜ਼ ਸਿਮਰਜੀਤ ਦੇ ਕੰਨਾਂ ਵਿੱਚ ਹਜੇ ਵੀ ਗੂੰਜ ਰਹੀ ਸੀ। ਜਗਸੀਰ ਨੇ ਸਿਮਰਜੀਤ ਦਾ ਹੱਥ ਫੜਿਆ ਤੇ ਉਸ ਨੂੰ ਮਨਜੀਤ ਕੌਰ ਦੇ ਸਾਹਮਣੇ ਲਿਆ ਖੜ੍ਹਾ ਕੀਤਾ। "ਮਾਂ, ਸਿਮਰਜੀਤ ਹੈ, ਮੈਂ ਇਸ ਨੂੰ ਵਾਪਸ ਲੈ ਆਇਆ ਹਾਂ। ਤੂੰ ਕਿਹਾ ਸੀ ਨਾ ਤੂੰ ਇਸ ਨੂੰ ਅਪਣਾ ਲਵੇਂਗੀ।" ਜਗਸੀਰ ਦੀ ਆਵਾਜ਼ ਦੇ ਵਿੱਚ ਇੱਕ ਗੰਭੀਰਤਾ ਸੀ। ਮਨਜੀਤ ਕੌਰ ਨੇ ਸਿਮਰਜੀਤ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਪਲ ਗੁੱਸਾ ਝਲਕਿਆ, ਪਰ ਫਿਰ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸਨੇ ਥਾਲ ਅੱਗੇ ਵਧਾਇਆ ਤੇ ਸਿਮਰਜੀਤ ਕੌਰ ਦਾ ਸਵਾਗਤ ਕੀਤਾ। "ਆ ਜਾ ਸਿਮਰਜੀਤ, ਮੈਂ ਤੇਰੇ ਨਾਲ ਗਲਤ ਕੀਤਾ, ਮੈਨੂੰ ਮਾਫ਼ ਕਰ ਦੇ।" ਮਨਜੀਤ ਕੌਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਸਿਮਰਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਮਨਜੀਤ ਕੌਰ ਦੇ ਪੈਰ ਛੂਹੇ ਤੇ ਚੁੱਪਚਾਪ ਅੰਦਰ ਚਲੀ ਗਈ। ਪਰ ਉਸਦੇ ਦਿਲ ਵਿੱਚ ਇੱਕ ਡਰ ਸੀ, ਕੀ ਇਹ ਸਭ ਸੱਚ ਹੈ ਜਾਂ ਇੱਕ ਨਵਾਂ ਡਰਾਮਾ ਸ਼ੁਰੂ ਹੋਣ ਵਾਲਾ ਹੈ? ਸਿਮਰਜੀਤ ਦੀ ਘਰ ਵਾਪਸੀ ਦੀ ਖ਼ਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਔਰਤਾਂ ਆਪਸ ਵਿੱਚ ਗੱਲਾਂ ਕਰਨ ਲੱਗੀਆਂ, "ਸਿਮਰਜੀਤ ਸੱਚਮੁੱਚ ਵਾਪਸ ਆ ਗਈ? ਪਰ ਇਹ ਤਾਂ ਪੰਜ ਸਾਲ ਪਹਿਲਾਂ ਹੀ ਤਲਾਕ ਲੈ ਕੇ ਘਰੋਂ ਚਲੀ ਗਈ ਸੀ। ਨੰਬਰਦਾਰ ਨੇ ਇਸ ਨੂੰ ਵਾਪਸ ਕਿਉਂ ਲਿਆਇਆ?" ਇੱਕ ਔਰਤ ਨੇ ਆਪਣੀ ਸਹੇਲੀ ਨੂੰ ਪੁੱਛਿਆ। "ਕੀ ਪਤਾ, ਸ਼ਾਇਦ ਜਗਸੀਰ ਨੂੰ ਅਹਿਸਾਸ ਹੋ ਗਿਆ ਹੋਵੇ ਕਿ ਸਿਮਰਜੀਤ ਨੇ ਤਾਂ ਇਸ ਦੀ ਜ਼ਮੀਨ ਵਧਾਉਣ ਦੇ ਵਿੱਚ ਬਹੁਤ ਮਦਦ ਕੀਤੀ ਸੀ।" ਦੂਜੀ ਨੇ ਜਵਾਬ ਦਿੱਤਾ। ਕੁਝ ਲੋਕਾਂ ਨੇ ਜਗਸੀਰ ਦੀ ਤਾਰੀਫ਼ ਕੀਤੀ। "ਜਗਸੀਰ ਨੇ ਸਹੀ ਕੀਤਾ। ਸਿਮਰਜੀਤ ਨੇ ਇਸ ਦੇ ਲਈ ਸਭ ਕੁਝ ਕੀਤਾ ਸੀ। ਉਸ ਨੂੰ ਇਸ ਹਾਲਤ ਦੇ ਵਿੱਚ ਛੱਡਣਾ ਬਿਲਕੁਲ ਗਲਤ ਸੀ।" ਇੱਕ ਬਜ਼ੁਰਗ ਨੇ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਕਿਹਾ। ਪਰ ਕੁਝ ਲੋਕਾਂ ਨੂੰ ਇਹ ਗੱਲ ਪਸੰਦ ਨਹੀਂ ਆਈ। "ਇਹ ਨੰਬਰਦਾਰ ਦੀ ਇੱਜ਼ਤ ਡੋਬ ਦੇਵੇਗੀ। ਇੱਕ ਤਲਾਕਸ਼ੁਦਾ ਔਰਤ ਨੂੰ ਘਰ ਵਾਪਸ ਲੈ ਕੇ ਆਉਣਾ, ਇਹ ਇੱਕ ਤਮਾਸ਼ਾ ਹੈ। ਪਹਿਲਾਂ ਤਲਾਕ ਦੇ ਦਿਓ, ਫਿਰ ਵਾਪਸ ਲੈ ਆਓ। ਜੇਕਰ ਵਾਪਸ ਹੀ ਲੈ ਕੇ ਆਉਣਾ ਸੀ, ਤਲਾਕ ਦਿੱਤਾ ਕਿਉਂ?" ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ, ਲੇਕਿਨ ਕਿਸੇ ਨੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕੀਤੀ। ਤੁਹਾਨੂੰ ਕੀ ਲੱਗਦਾ ਹੈ ਕਿ ਨੰਬਰਦਾਰ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ? ਕੀ ਆਪਣੀ ਪਤਨੀ ਨੂੰ ਉਸ ਹਾਲਾਤਾਂ ਦੇ ਵਿੱਚ ਉੱਥੇ ਛੱਡਣਾ ਸਹੀ ਸੀ ਜਾਂ ਨਹੀਂ? ਆਪਣੀ ਮਾਤਾ ਦੇ ਮਗਰ ਲੱਗ ਕੇ ਆਪਣੀ ਉਹ ਜਿਹੀ ਘਰਵਾਲੀ ਨੂੰ ਘਰੋਂ ਕੱਢ ਦੇਣਾ, ਇਹ ਗਲਤ ਸੀ ਜਾਂ ਸਹੀ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਕੀ ਕਹਿਣਾ ਚਾਹੋਗੇ ਮਨਜੀਤ ਕੌਰ ਬਾਰੇ, ਜਿਸਨੇ ਸੱਸ ਦੇ ਰੋਲ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਢਾਲਿਆ, ਕਿਵੇਂ ਆਪਣੀ ਧੀਆਂ ਵਰਗੀ ਨੂੰਹ ਨੂੰ ਘਰੋਂ ਕੱਢ ਦਿੱਤਾ? ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।